ਸਤਿ ਸ਼੍ਰੀ ਅਕਾਲ ਜੀ, Punjabiya di kitchen 'ਚ ਤੁਹਾਡਾ ਸਵਾਗਤ ਹੈ ਸਾਰਿਆਂ ਦਾ, welcome. ਮੈਂ ਵੀ ਠੀਕ ਹਾਂ, ਤੁਸੀਂ ਵੀ ਸਾਰੇ ਠੀਕ ਹੋਗੇ, ਮੈਨੂੰ ਪਤਾ ਹੈ। ਐਕਚੁਅਲੀ ਮੈਂ ਕਾਫੀ ਟਾਈਮ ਬਾਅਦ ਤੁਹਾਨੂੰ ਵੀਡੀਓ ਆਪਣੀ ਦੇ ਰਹੀ ਹਾਂ because of my health ਠੀਕ ਨਹੀਂ ਸੀ। ਹੁਣ ਮੈਂ ਬਿਲਕੁਲ ਠੀਕ ਹਾਂ ਤੇ ਤੁਹਾਨੂੰ ਨਿਊ ਰੈਸਪੀ ਨਾਲ ਰੂਬਰੂ ਕਰਾ ਰਿਹਾ, ਪਾਲਕ ਪਨੀਰ ਦੇ ਪਕੌੜੇ। ਈਵਨਿੰਗ 'ਚ ਜਦੋਂ ਅਸੀਂ ਚਾਹ ਨਾਲ ਖਾਈਏ ਤੇ ਐਨ ਮਤਲਬ ਬੜਾ ਮਜ਼ਾ ਆ ਜਾਂਦਾ ਹੈ। ਅਸੀਂ ਜਦੋਂ ਬਣਾਏ ਤੇ ਖਾਧੇ ਕਿ ਪਲੇਟ, ਮਤਲਬ ਅਸੀਂ ਪਲੇਟ 'ਚ ਮਗਰੋਂ ਆਉਂਦੇ ਸੀ ਤੇ ਪਲੇਟ ਖਾਲੀ ਪਹਿਲਾਂ ਹੋ ਜਾਂਦੀ ਸੀ। ਮਤਲਬ 2 ਮਿੰਟ 'ਚ ਖਾਂਦੇ ਸੀ ਸਾਰੇ। ਸਭ ਨੂੰ ਬਹੁਤ ਹੀ ਟੇਸਟੀ ਲੱਗੇ, ਬੱਚੇ ਤੇ ਵੱਡੇ ਬੁੱਢੇ ਸਾਰਿਆਂ ਨੂੰ। ਤੇ ਇੰਨੇ ਸਾਡੇ ਖਸਤਾ ਬਣੇ ਆ, ਇੰਨੇ ਕੁਰਕੁਰੇ ਤੇ ਇੰਨੇ ਟੇਸਟੀ ਕਿ ਮਜ਼ਾ ਆ ਗਿਆ। ਇਸ ਲਈ ਪਲੀਜ਼ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਹ ਰੈਸਪੀ ਨੂੰ ਬਣਾਉਣਾ। ਬੜਾ ਈਜ਼ੀ ਵੇ ਹੈ ਔਰ ਬੜਾ ਅੱਛਾ ਤਰੀਕਾ ਹੈ। ਤੇ ਦੂਜਾ, ਇਹ ਬੜੇ ਹੈਲਦੀ ਸਨੈਕਸ ਨੇ, ਹੈਲਦੀ ਪੌਸ਼ਟਿਕ ਪਾਲਕ ਪਨੀਰ ਦੇ ਪਕੌੜੇ। ਆਓ ਜੀ, ਅਸੀਂ ਹੁਣ ਬਿਨਾਂ ਕੋਈ ਟਾਈਮ ਵੇਸਟ ਕੀਤੇ ਅਸੀਂ ਤੁਹਾਨੂੰ ਦੱਸੀਏ ਕਿ ਇਹਦੇ ਲਈ ਸਾਨੂੰ ਕੀ ਕੀ ਸਮਾਨ ਸਾਨੂੰ ਚਾਹੀਦਾ ਹੁੰਦਾ ਹੈ। ਅਸੀਂ ਦੇਖੋ, ਤੁਸੀਂ ਪਾਲਕ ਦੇਖ ਰਹੇ ਹੋਗੇ, ਪਾਲਕ ਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਥੋੜ੍ਹਾ ਇਹਨੂੰ ਹੀ ਨੈੱਟ ਵਾਲੇ 'ਚ ਪਾ ਦਿੱਤਾ ਕਿ ਪਾਣੀ ਥੋੜ੍ਹਾ ਨੁੱਚੜ ਜੇ ਇਹਦਾ। ਥੋੜ੍ਹਾ ਧਨੀਆ ਲਿੱਤਾ ਹੈ ਤੇ ਪਨੀਰ। ਤੇ ਪਨੀਰ ਨੂੰ ਅਸੀਂ ਟੁਕੜਿਆਂ 'ਚ ਕੱਟ ਲਿਆ, ਉਹਨੂੰ ਵੀ ਅਸੀਂ ਵਾਸ਼ ਕੀਤਾ ਸੀ, ਉਹਨੂੰ ਪਾਣੀ 'ਚ ਧਰਿਆ ਹੋਇਆ ਕਿ ਖਰਾਬ ਨਹੀਂ ਜਲਦੀ ਹੁੰਦਾ ਜਦੋਂ ਅਸੀਂ ਇਹਨੂੰ ਪਾਣੀ 'ਚ ਰੱਖਦੇ ਹਾਂ। ਤੇ ਨਾਲੇ ਅਸੀਂ ਤਿੰਨ ਹਰੀਆਂ ਮਿਰਚਾਂ ਲਿੱਤੀਆਂ ਨੇ, ਕਿਉਂਕਿ ਕਰਾਰੇ ਤੱਦੇ ਬਣਨਗੇ। ਵੈਸੇ ਵੀ ਦੇਖੋ, ਪਾਲਕ is very healthy, ਇਹਨੂੰ ਡਾਈਟ 'ਚ ਹੀ ਸ਼ਾਮਲ ਕੀਤਾ ਹੋਇਆ ਹੈ। ਇਹਦੇ 'ਚ rich of iron ਹੁੰਦੀ ਹੈ, ਜਿਹੜੀ ਕਿ ਸਾਡੇ ਲਈ ਇੱਕ, ਨਾਲੇ 'ਚ ਫਾਈਬਰਸ ਬਹੁਤ ਨੇ, ਆਇਰਨ ਨੇ, ਤੇ ਇਹਦੇ ਵਿੱਚ ਮਲਟੀ ਵਿਟਾਮਿਨਸ ਹੁੰਦੇ ਨੇ, ਜਿਹੜੇ ਕਿ ਸਾਡੀ ਹੈਲਥ ਵਾਸਤੇ ਬਹੁਤ ਹੀ ਲਾਹੇਵੰਦ ਹੁੰਦੇ ਨੇ। ਤੇ ਮਿਰਚਾਂ ਤੁਹਾਨੂੰ ਦੇਖ ਰਹੇ ਨਾ, ਮਿਰਚਾਂ ਨੂੰ ਵੀ ਮੈਂ, ਔਰ ਪਨੀਰ ਤੁਹਾਨੂੰ ਪਤਾ ਹੀ ਹੈ ਕਿ ਇਹ ਸਾਡਾ ਹਾਈ ਪ੍ਰੋਟੀਨ ਡਾਈਟ ਹੁੰਦੀ ਹੈ। ਹੋਰ ਸਾਨੂੰ ਇਹਦੇ ਲਈ ਚਾਹੀਦਾ ਹੈ ਜੀਰਾ। ਜੀਰਾ ਹਰ ਘਰ ਵਿੱਚ ਹੁੰਦਾ ਹੈ। ਉਹਨੂੰ ਥੋੜ੍ਹਾ ਅਸੀਂ ਤਵੇ 'ਚ ਭੁੰਨ ਲਵਾਂਗੇ, ਕਿਉਂਕਿ ਇਹਦਾ ਇੱਕ ਟੇਸਟ ਹੀ ਵੱਖਰਾ ਆ ਜਾਂਦਾ ਜਦੋਂ ਅਸੀਂ ਜੀਰਾ ਭੁੰਨ ਕੇ ਪਾਉਂਦੇ ਹਾਂ। ਠੀਕ ਹੈ, ਤੇ ਇਹਨੂੰ ਹੁਣ ਮੈਂ ਥੋੜ੍ਹਾ ਦੇਖੋ ਅੱਗ 'ਚ ਪਾ ਕੇ, ਮਤਲਬ ਇੱਕ ਚਮਚ, ਜ਼ਿਆਦਾ ਨਹੀਂ। ਹੁਣ ਮੈਨੂੰ ਥੋੜ੍ਹਾ, ਮਤਲਬ ਇਹਨੂੰ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਏਗਾ ਤੇ ਥੋੜ੍ਹੀ ਅੱਛੀ ਜਿਹੀ ਨਾ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਜਦੋਂ ਇਹ ਭੁੱਜ ਜਾਂਦਾ ਵਾ। ਆਹ ਦੇਖੋ, ਤੁਹਾਡੇ ਸਾਹਮਣੇ ਭੁੰਨ ਰਹੇ ਹਾਂ ਅਸੀਂ। ਬਾਕੀ ਅਸੀਂ ਚਾਟ ਮਸਾਲਾ ਰੱਖਿਆ ਹੋਇਆ ਹੈ, ਤੁਸੀਂ ਦੇਖ ਰਹੇ ਹੋਗੇ, ਕਿਉਂਕਿ ਜਦੋਂ ਇਹ ਮਤਲਬ ਕੁਛ ਲੋਕੀ ਵਿੱਚ ਪਹਿਲਾਂ ਪਾ ਲੈਂਦੇ ਨੇ, ਪਰ ਮੈਂ ਪਹਿਲਾਂ ਨਹੀਂ ਪਾਉਣਾ ਸੀ। ਇਹ ਤੁਹਾਨੂੰ ਦੱਸਾਂਗੇ ਅਸੀਂ ਕਿ ਅਸੀਂ ਇਹਨੂੰ ਕਦੋਂ ਯੂਜ਼ ਕਰਨਾ ਹੈ। ਇਸ ਕਰਕੇ ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹਿਣਾ। ਐਂਡ ਵਿੱਚ ਤੁਹਾਨੂੰ ਮੈਂ ਦੱਸੂੰਗੀ ਕਿ ਇਹਦਾ ਅਸੀਂ ਕਿਵੇਂ ਇਸਤੇਮਾਲ ਕਰਨਾ ਹੈ। ਹੁਣ ਜਿਹੜੀ ਅਸੀਂ ਵਾਸ਼ ਕੀਤੀ ਹੋਈ ਸੀ ਪਾਲਕ, ਉਹਨੂੰ ਅਸੀਂ ਮਿਕਸੀ 'ਚ ਪਾ ਰਹੇ ਹਾਂ। ਦੇਖੋ, ਮਿਕਸੀ 'ਚ ਪਾ ਕੇ ਹੀ ਇਹਨੂੰ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਤੇ ਇਹਦੇ ਵਿੱਚ ਹੀ ਇਹ ਵਾਲਾ ਜਿਹੜਾ ਜੀਰਾ ਮੈਂ ਭੁੰਨ ਰਹੀ ਹਾਂ, ਇਹ ਵੀ ਜੀਰਾ ਵੀ ਇਹਦੇ ਵਿੱਚ ਹੀ ਇਨਕਲੂਡ ਕਰਾਂਗੀ ਮੈਂ, ਕਿਉਂਕਿ ਇਹਦੇ ਨਾਲ ਇੱਕ ਖੁਸ਼ਬੂ ਆਏਗੀ, ਇੱਕ ਬੜਾ ਅੱਛਾ ਇਹਦਾ ਮਿਕਸਚਰ ਤਿਆਰ ਹੋ ਜਾਏਗਾ। ਤੇ ਹੁਣ ਤੁਸੀਂ ਦੇਖ ਰਹੇ ਹੋ, ਤੁਹਾਨੂੰ ਮੈਂ ਜਵੈਣ ਦਿਖਾ ਰਹੀ ਹਾਂ, ਜਵੈਣ ਵੀ ਪਾਵਾਂਗੀ ਕਿ ਅਜਵਾਇਣ ਜਿਹੜੀ ਹੁੰਦੀ ਨਾ, ਇਹਦਾ ਵੀ ਬਹੁਤ ਹੀ ਬੈਨੀਫਿਟ ਹੁੰਦਾ ਹੈ ਸਾਡੀ ਬੋਡੀ ਵਿੱਚ। ਮਤਲਬ ਜਿਹੜੀ ਅਜਵਾਇਣ ਹੁੰਦੀ ਇੰਨੀ ਜ਼ਿਆਦਾ। ਹੁਣ ਦੇਖੋ, ਅਸੀਂ ਪਾਲਕ ਨੂੰ ਸਾਰਾ ਵਿੱਚ ਇਹਦੇ ਪਾ ਲਿਆ ਮਿਕਸੀ 'ਚ, ਮਿਕਸਰ ਵਾਲਾ ਗਲਾਸ ਜਿਹੜਾ। ਹੁਣ ਦੇਖੋ, ਅਸੀਂ ਜੇ ਨਿਰੀ ਪਾਲਕ ਨੂੰ ਮਿਕਸ ਕਰਾਂਗੇ ਤਾਂ ਮਿਕਸ ਨਹੀਂ ਹੋਏਗੀ ਕਦੇ ਵੀ। ਅਸੀਂ ਇਹਦੇ ਵਿੱਚ ਥੋੜ੍ਹਾ ਪਾਣੀ ਮਿਲਾਉਣਾ ਹੈ ਤੇ ਨਾਲੇ ਹੀ ਹਰੀਆਂ ਮਿਰਚਾਂ ਵੀ ਪਾ ਕੇ ਇਹਦੇ 'ਚ ਪਾ ਕੇ ਹੀ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਿਆ। ਹੁਣ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਅੱਛਾ ਟੈਕਸਚਰ ਆਇਆ। ਦੇਖੋ, ਬਹੁਤ ਹੀ ਫਸਟ ਕਲਾਸ ਸਾਡਾ ਪਾਲਕ ਦਾ ਘੋਲ ਤਿਆਰ ਹੋ ਗਿਆ। ਦੇਖੋ, ਮਿਰਚਾਂ ਨੂੰ ਮੈਂ ਕੱਟ ਕੇ ਪਾਵਾਂਗੇ ਤੇ ਅੱਛੀ ਤਰ੍ਹਾਂ ਮਿਕਸ ਹੋ ਜਾਂਦੀਆਂ ਨੇ, ਨਹੀਂ ਤੇ ਇਹ ਨਾ ਮਤਲਬ ਪੂਰੀ ਤਰ੍ਹਾਂ ਕਰਸ਼ ਨਹੀਂ ਹੁੰਦੀਆਂ। ਐਕਚੁਅਲੀ ਮੈਨੂੰ ਚੇਤਾ ਭੁੱਲ ਗਿਆ ਸੀ ਤੇ ਇਸ ਕਰਕੇ ਮੈਂ ਬਾਅਦ 'ਚ ਇਹਨੂੰ ਕੀਤਾ ਕਰਸ਼। ਹੁਣ ਜਿਹੜਾ ਅਸੀਂ ਜੀਰਾ ਭੁੰਨਿਆ ਸੀ, ਮੈਂ ਉਹ ਵੀ ਇਹਦੇ ਵਿੱਚ ਪਾ ਕੇ ਤੇ ਮਿਰਚਾਂ ਮੈਂ ਆਲਰੇਡੀ ਮੈਂ ਤੁਹਾਨੂੰ ਦੱਸਿਆ ਨਾ, ਮੈਂ ਪਹਿਲਾਂ ਨਾਲ ਨਹੀਂ ਪਾਈਆਂ, ਭੁੱਲ ਗਈ ਸੀ। ਤੇ ਮੈਂ ਉਹ ਦੋਨਾਂ ਨੂੰ ਅੱਛੀ ਤਰ੍ਹਾਂ ਫਿਰ ਦੁਬਾਰਾ ਅਸੀਂ ਇੱਕ ਵਾਰੀ ਮਿਕਸੀ ਨੂੰ ਚਲਾ ਕੇ ਇਹਨੂੰ ਮਿਕਸ ਕਰ ਦਾਂਗੇ, ਕਿਉਂਕਿ ਜਿਹੜੀ ਇਹਦੀ ਜੀਰੇ ਦੀ ਖੁਸ਼ਬੂ ਹੋਏਗੀ ਨਾ, ਔਰ ਜਿਹੜਾ ਅਸੀਂ ਜਵੈਣ ਵਿੱਚ ਪਾਣੀ ਹੈ, ਇਹਦਾ ਮਤਲਬ ਤੁਹਾਨੂੰ ਦੱਸਿਆ ਨਾ ਕਿ ਇਹ ਹੋਰ ਵੀ ਸਾਡੇ ਲਈ ਇੰਨੀ ਬੈਨੀਫਿਸ਼ਲ ਹੈ ਕਿ ਮਤਲਬ ਸਾਨੂੰ ਇੱਕ ਇਹਦਾ ਡਾਈਜੈਸਟਿਵ ਪਾਵਰ ਬਹੁਤ ਹੁੰਦੀ ਹੈ ਜਵੈਣ ਦੀ, ਠੀਕ ਹੈ। ਤੇ ਪਾਲਕ ਵੈਸੇ ਹੀ ਨਿਊਟ੍ਰੀਸ਼ੀਅਸ ਹੈ, ਕਿਉਂਕਿ ਤੁਹਾਨੂੰ ਪਤਾ ਹੋਏਗਾ ਵੈਸੇ ਵੀ ਅੱਜ ਕੱਲ੍ਹ ਲੋਕੀ ਪਾਲਕ ਨੂੰ ਘੱਟ ਪਸੰਦ ਕਰਦੇ, ਸਪੈਸ਼ਲੀ ਬੱਚੇ, ਤੇ ਬੱਚਿਆਂ ਨੇ ਸਭ ਤੋਂ ਜ਼ਿਆਦਾ ਪਕੌੜੇ ਖਾਧੇ ਨੇ। ਹੁਣ ਦੇਖੋ, ਜਿਹੜਾ ਸਾਡਾ ਸਾਰਾ ਘੋਲ, ਜਿਹਦੇ ਤੁਹਾਨੂੰ ਦੱਸਿਆ ਸੀ ਅਸੀਂ ਇਹਦੇ 'ਚ ਧਨੀਆ, ਹਰੀ ਮਿਰਚ, ਜੀਰਾ ਭੁੱਜਿਆ ਹੋਇਆ ਤੇ ਜਵੈਣ ਪਾ ਕੇ ਅਸੀਂ ਇਹਨੂੰ ਪਾਲਕ ਨੂੰ ਪਾ ਕੇ ਇੱਕ ਮਿਕਸਰ ਨੂੰ ਘੋਲ ਨੂੰ ਅਸੀਂ ਇੱਕ ਕੱਚ ਦੇ ਬੋਲ ਵਿੱਚ ਅਸੀਂ ਇਹਨੂੰ ਸਾਰਾ ਪਲਟਾ ਲਿਆ, ਤੁਸੀਂ ਦੇਖ ਰਹੇ ਹੋਗੇ। ਹੁਣ ਤੁਸੀਂ ਦੇਖਣਾ ਅਸੀਂ ਇਹਨੂੰ ਨੈਕਸਟ ਕੀ ਕਰਨਾ ਸਟੈਪ। ਹੁਣ ਜਿਹੜਾ ਸਾਡਾ ਮੇਨ ਸਟੈਪ ਸ਼ੁਰੂ ਹੁੰਦਾ ਹੈ ਕਿ ਅਸੀਂ ਇਹਨੂੰ ਅੱਛੀ ਤਰ੍ਹਾਂ ਇੰਨਾ ਮਿਕਸ ਕਰਨਾ ਹੈ, ਇੰਨਾ ਅੱਛੀ ਤਰ੍ਹਾਂ, ਮਤਲਬ ਇਹਨੂੰ ਬਿਨਾਂ ਹਜੇ ਕੁਝ ਹੋਰ ਮਿਲਾਏ ਇਹਨੂੰ ਅੱਛੀ ਤਰ੍ਹਾਂ ਮਿਕਸ ਕਰੀ ਜਾਣਾ ਅਸੀਂ। ਹੁਣ ਦੇਖੋ, ਸਾਡੀ ਮੇਨ ਇਨਗਰੀਡੀਐਂਟ ਜਿਹੜਾ ਕਿ ਦੂਸਰਾ ਸ਼ੁਰੂ ਹੁੰਦਾ ਹੈ, ਬੇਸਨ। ਬੇਸਨ ਵੀ ਇੱਕ ਅਸੀਂ ਇਹਨੂੰ ਮਤਲਬ ਇਹ 'ਚ ਵੀ ਪ੍ਰੋਟੀਨ ਹੁੰਦੀ ਹੈ, ਤਾਂ ਬੇਸਨ ਤੋਂ ਬਿਨਾਂ ਪਕੌੜੇ ਤੇ ਬਣ ਨਹੀਂ ਸਕਦੇ। ਇਸ ਕਰਕੇ ਅਸੀਂ ਹੁਣ ਇਹਨੂੰ ਨਾਲ ਨਾਲ ਬੇਸਨ ਇਹ 'ਚ ਪਾਈ ਵੀ ਜਾਣਾ ਹੈ ਤੇ ਅਸੀਂ ਨਾਲ ਨਾਲ ਇਹਨੂੰ ਹਿਲਾਈ ਵੀ ਜਾਣਾ। ਹੁਣ ਤੁਸੀਂ ਦੇਖਿਓ, ਤੁਹਾਨੂੰ ਦੱਸ ਰਹੀ ਹਾਂ, ਮਤਲਬ ਇਹਦੀ ਹੀ ਕੁਆਂਟਿਟੀ ਬੇਸਨ ਦੀ ਅਕੋਰਡਿੰਗ ਟੂ ਦਾ ਜਿਹੜਾ ਇਹਦੀ ਕੰਸਿਸਟੈਂਸੀ ਰੱਖਣੀ, ਉਹਦੇ ਮੁਤਾਬਿਕ ਕਰਾਂਗੇ। ਹੁਣ ਤੁਸੀਂ ਦੇਖੋ, ਨਾਲ ਨਾਲ ਇਹਦੇ ਵਿੱਚ ਕੋਈ ਲੰਪਸ ਨਹੀਂ ਬਣਨਾ ਚਾਹੀਦਾ, ਇਸ ਕਰਕੇ ਸਾਨੂੰ ਥੋੜ੍ਹਾ ਥੋੜ੍ਹਾ ਬੇਸਨ ਕਰਕੇ ਪਾਉਣਾ ਹੈ ਤੇ ਔਰ ਮਿਕਸ ਕਰੀ ਜਾਣਾ ਹੈ, ਕਿਉਂਕਿ ਅਗਰ ਅਸੀਂ ਆਪਣਾ ਅੱਛੀ ਤਰ੍ਹਾਂ ਪਕੌੜੇ ਅੱਛੀ ਤਿਆਰ ਕਰਨੇ ਆ ਤੇ ਇਹ ਚੀਜ਼ ਦਾ ਸਟੈਪ ਦਾ ਖਿਆਲ ਧਿਆਨ ਨਾਲ ਰੱਖਣਾ ਹੈ। ਬਹੁਤ ਇੰਪੋਰਟੈਂਟ ਹੈਗਾ ਇਹ ਸਟੈਪ ਵਾਲਾ।
ਜਿਹਦੇ 'ਚ ਅਸੀਂ ਵੇਸਣ ਇਹ ਨਹੀਂ ਕਿ ਇੱਕਦਮ ਸਾਰਾ ਇਕੱਠਾ ਪਾ ਦੇਣਾ ਜਾਂ ਹਿਲਾਉਣਾ ਨਹੀਂ ਹੈ। ਦੇਖੋ, ਹੁਣ ਤੁਸੀਂ ਦੇਖ ਰਹੇ ਹੋਗੇ, ਮੈਂ ਦੋ ਵਾਰੀ ਪਾਇਆ ਥੋੜ੍ਹਾ ਥੋੜ੍ਹਾ ਕਰਕੇ ਔਰ ਇਹਨੂੰ ਮਿਕਸ ਕੀਤਾ ਹੈ। ਜਦੋਂ ਸਾਨੂੰ ਦਿਖਦਾ ਹੈ ਕਿ ਸਾਨੂੰ ਵੇਸਣ ਨਹੀਂ ਨਜ਼ਰ ਆਉਂਦਾ, ਉਹ ਫਿਰ ਸਾਰਾ ਗ੍ਰੀਨ ਹੋ ਜਾਂਦਾ ਹੈ, ਅਸੀਂ ਉਦੋਂ ਛੱਡਦੇ ਹਾਂ। ਤੇ ਫਿਰ ਨਾਲੇ ਚੈੱਕ ਕਰੀ ਜਾਵਾਂਗੇ, ਕਿਉਂਕਿ ਸਪੂਨ ਦੇ ਨਾਲ ਅਸੀਂ ਹਿਲਾ ਰਹੇ ਹਾਂ, ਸਾਨੂੰ ਪਤਾ ਚੱਲ ਜਾਂਦਾ ਹੈ ਕਿ ਇਹਦੀ ਜਿਹੜੀ ਹੈ ਕਿਸ ਤਰ੍ਹਾਂ ਦਾ ਹੈਗਾ ਹੈ। ਹੁਣ ਦੇਖੋ ਤੁਹਾਡੇ ਸਾਹਮਣੇ, ਕਿਉਂਕਿ ਰੀਅਲੀ ਜਿਹੜੇ ਪਕੌੜੇ ਬਣਦੇ ਨਾ ਪਾਲਕ ਤੇ ਪਨੀਰ ਦੇ, ਉਹ ਬਹੁਤ ਹੀ ਨਿਊਟ੍ਰੀਸ਼ੀਅਸ ਤੇ ਖਸਤਾ ਹੁੰਦੇ ਆ। ਉਹ ਸਭ ਨੇ ਬਹੁਤ ਹੀ ਪਸੰਦ ਕੀਤੇ ਨੇ। ਰੀਅਲੀ ਇੰਨੇ ਸਵਾਦ ਕਿ ਤੁਸੀਂ ਬਾਜ਼ਾਰੋਂ ਵੀ ਇਹੋ ਜਿਹੇ ਪਕੌੜੇ ਨਹੀਂ ਮਿਲਦੇ। ਉਹ ਤੁਹਾਨੂੰ ਮੈਂ ਇੱਕ ਬੜਾ ਈਜ਼ੀ ਸਟੈਪ ਦੱਸਿਆ ਕਿ ਇਹਨੂੰ ਮਿਕਸੀ 'ਚ ਮਿਕਸ ਕਰਕੇ ਕਰੋ, ਕਿ ਕੋਈ ਜ਼ਿਆਦਾ ਤੁਹਾਨੂੰ ਇਹ 'ਚ ਐਫਰਟ ਵੀ ਲੈਣ ਦੀ ਲੋੜ ਨਹੀਂ। ਹੁਣ ਤੁਸੀਂ ਦੇਖ ਰਹੇ ਹੋ ਕੁਛ ਕੁਛ ਵਿੱਚ ਜਿਵੇਂ ਆ ਕੁਛ ਲੰਪ ਜਿਹਾ ਸੀ, ਅਸੀਂ ਇਹਨੂੰ ਅੱਛੀ ਤਰ੍ਹਾਂ ਤਾਂ ਵੀ ਹਿਲਾਈ ਜਾਣਾ ਹੈ, ਕਿਉਂਕਿ ਇਸ ਤੋਂ ਬਾਅਦ ਹੀ ਨੈਕਸਟ ਸਟੈਪ ਕਰਨਾ ਹੈ। ਹੁਣ ਦੇਖੋ, ਤੁਸੀਂ ਦੇਖ ਰਹੇ ਕਿ ਮਿਕਸਰ ਨਾਲ ਮੈਂ ਹਜੇ ਵੀ ਇਹਨੂੰ ਮਤਲਬ ਮਿਕਸ ਕਰੇ ਜਾ ਰਹੇ ਹਾਂ, ਹਜੇ ਵੀ ਨਹੀਂ ਛੱਡਿਆ, because ਤੁਹਾਨੂੰ ਦੱਸਿਆ ਕਿ ਇੰਪੋਰਟੈਂਟ ਜਿਹੜਾ ਸਟੈਪ ਹੈ ਇਹ ਹੈਗਾ, ਕਿਉਂਕਿ ਜਿਹੜਾ ਸਾਡਾ ਮਿਕਸਚਰ ਇਹ ਤਿਆਰ ਹੋਣਾ ਹੈ, ਉਸ ਤੋਂ ਬਾਅਦ ਹੀ ਅਸੀਂ ਇਹਦੇ ਵਿੱਚ ਜਿਹੜੇ ਪਨੀਰ ਦੇ ਸਲਾਈਸਿਸ ਹੋਣਗੇ ਉਹ ਹੀ ਇਹ 'ਚ ਪਾਣੇ ਨੇ। ਕਿਉਂਕਿ ਅਗਰ ਸਾਡਾ ਇਹ ਮਿਕਸ ਚੰਗੀ ਤਰ੍ਹਾਂ ਤਿਆਰ ਨਹੀਂ ਹੋਏਗਾ ਤੇ ਜਦੋਂ ਅਸੀਂ ਪਕੌੜੇ ਕੱਢਣ ਲੱਗਾਂਗੇ ਜਾਂ ਫਰਾਈ ਕਰਨ ਲੱਗਾਂਗੇ ਤੇ ਉਹਨਾਂ 'ਚ ਕੋਈ ਨਾ ਕੋਈ ਕਮੀ ਪੇਸ਼ੀ ਆਏਗੀ। ਪਰ ਇਸ ਤਰ੍ਹਾਂ ਕਰਨ ਦੇ ਨਾਲ ਦੇਖੋ ਕੁਛ ਨਹੀਂ ਆਏਗਾ, ਤੁਸੀਂ ਦੇਖ ਰਹੇ ਹੋਗੇ। ਮਤਲਬ ਇਹਦੇ 'ਚ ਸਾਡਾ ਟਾਈਮ ਜ਼ਰੂਰ ਕੰਜ਼ਿਊਮ ਹੋਇਆ, ਪਰ ਸਾਡਾ ਮਿਕਸਚਰ ਬਹੁਤ ਅੱਛੀ ਤਰ੍ਹਾਂ ਤਿਆਰ ਹੋ ਗਿਆ। ਤੇ ਨਾਲੇ ਅਸੀਂ ਦੂਸਰੇ ਪਾਸੇ ਅੱਛੀ ਤਰ੍ਹਾਂ ਕੜਾਹੀ ਵਾਸ਼ ਕਰਕੇ ਉਹਨੂੰ ਅਸੀਂ ਗੈਸ 'ਤੇ ਰੱਖ। ਲੋ ਜੀ, ਸਾਡੀ ਕੜਾਹੀ ਸੁੱਕ ਗਈ ਹੈ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਮਸਟਰਡ ਆਇਲ, ਕਿਉਂਕਿ ਮਸਟਰਡ ਆਇਲ ਬਹੁਤ ਹੀ ਬੈਨੀਫੀਸ਼ੀਅਲ ਹੁੰਦਾ ਸਾਡੀ ਹੈਲਥ ਵਾਸਤੇ। ਕਦੀ ਵੀ ਰਿਫਾਇੰਡ ਤੇਲ ਨਾ ਯੂਜ਼ ਕਰੋ, ਕਿਉਂਕਿ ਉਹ ਬਿਲਕੁਲ ਠੀਕ ਨਹੀਂ ਹੁੰਦਾ। ਹੁਣ ਇਹਨੂੰ ਅਸੀਂ ਗਰਮ ਹੋਣ ਦੀ ਵੇਟ ਕਰਾਂਗੇ ਅਸੀਂ ਜੀ। ਹੁਣ ਦੇਖੋ, ਇੱਕ ਪਾਸੇ ਅਸੀਂ ਪਨੀਰ ਉੱਤੇ ਨਮਕ ਦਾ ਸਪਰੈਡ ਕਰ ਰਹੇ ਹਾਂ। ਇਹ ਨਮਕ ਅਸੀਂ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਜਦੋਂ ਅਸੀਂ ਕੋਟਿੰਗ ਕਰਾਂਗੇ ਪਾਲਕ ਦੇ ਘੋਲ ਦੀ, ਤੇ ਜਿਹੜਾ ਪਕੌੜਾ ਜਦੋਂ ਖਾਵਾਂਗੇ ਤੇ ਸਾਨੂੰ ਉਹਦੇ 'ਚ ਬਿਲਕੁਲ ਐਨ ਨਮਕ ਤੇ ਮਿਰਚ ਦਾ ਸਵਾਦ ਸੇਮ ਇਕੁਅਲ ਰਹੇਗਾ। ਨਹੀਂ ਤੇ ਕੀ ਹੋਏਗਾ, ਸਾਨੂੰ ਫੋਕਾ ਫੋਕਾ ਲੱਗੇਗਾ ਪਨੀਰ। ਹੁਣ ਮੈਂ ਪਾ ਕੇ ਦੇਖੋ ਇੱਕ ਬਰਤਨ 'ਚ ਪਾਏ ਨੇ ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਰਹੇ ਕਿ ਸਾਰੇ ਹੀ ਟੁਕੜਿਆਂ ਵਿੱਚ ਅੱਛੀ ਤਰ੍ਹਾਂ ਨਮਕ ਮਿਕਸ ਹੋ ਜਾਏ। 2-3 ਮਿੰਟ ਹੀ ਪਿਆ ਰਹਿਣ ਦਾਂਗੇ। ਆ ਦੇਖੋ, ਆ ਲਓ ਜੀ, ਦੇਖੋ ਜਿਹੜਾ ਸਾਡਾ ਪਾਲਕ ਦਾ ਘੋਲ ਸੀ ਕਿੰਨਾ ਵਧੀਆ ਤਿਆਰ ਹੋਇਆ। ਹੁਣ ਇਨ ਅੱਛੇ ਜਿਹੇ ਘੋਲ ਦੇ ਵਿੱਚ ਅਸੀਂ ਕੀ ਹੁਣ ਪਾਣੇ ਆ ਪਨੀਰ ਦੇ ਟੁਕੜੇ। ਪਰ ਉਸ ਤੋਂ ਪਹਿਲਾਂ ਅਸੀਂ ਮਸਾਲਾ ਪਾਵਾਂਗੇ ਜਿਹੜਾ ਅਸੀਂ ਨਹੀਂ ਯੂਜ਼ ਕੀਤਾ ਸੀ। ਨਮਕ ਪਾਵਾਂਗੇ ਟੇਸਟ ਅਨੁਸਾਰ, ਪਰ ਅਸੀਂ ਇਹ ਖਿਆਲ ਰੱਖਣਾ ਹੈ ਕਿ ਅਸੀਂ ਨਮਕ ਆਲਰੇਡੀ ਪਨੀਰ 'ਚ ਵੀ ਮਿਲਾਇਆ ਹੋਇਆ ਹੈ। ਹੁਣ ਨਮਕ ਤੋਂ ਬਾਅਦ ਅਸੀਂ ਪਾਵਾਂਗੇ ਕਾਲੀ ਮਿਰਚ, ਤੇ ਕਾਲੀ ਮਿਰਚ ਵੀ ਡਾਈਜੈਸਟਿਵ ਹੁੰਦੀ ਹੈ, ਦੇਖੋ, ਠੀਕ ਹੈ, ਔਰ ਬੜੀ ਅੱਛੀ ਹੁੰਦੀ ਸਾਡੀ ਹੈਲਥ ਵਾਸਤੇ ਇਹ ਵੀ। ਉਹਦੇ ਦਾ ਵੀ ਸਵਾਦ ਬੜਾ ਮਜ਼ੇਦਾਰ ਆਉਂਦਾ ਜਦੋਂ ਪਕੌੜੇ ਬਣ ਕੇ ਤਿਆਰ ਹੁੰਦੇ ਨੇ। ਤੇ ਥੋੜ੍ਹੀ ਜਿਹੀ ਲਾਲ ਮਿਰਚ, ਜ਼ਿਆਦਾ ਨਹੀਂ ਪਾਵਾਂਗੇ, ਪਰ ਥੋੜ੍ਹੀ ਜਿਹੀ ਪਾਵਾਂਗੇ, ਕਿਉਂਕਿ ਲਾਲ ਮਿਰਚ ਦਾ ਵੀ ਇੱਕ ਆਪਣਾ ਹੀ ਮਜ਼ਾ ਆਉਂਦਾ ਹੈ, ਕਿਉਂਕਿ ਜਦੋਂ ਕਰਾਰੇ ਪਕੌੜੇ ਹੁੰਦੇ ਆ ਤੇ ਹਰ ਕੋਈ ਖਾਣ ਨੂੰ ਦਿਲ ਉਹਨਾਂ ਨੂੰ ਕਰਦਾ ਕਿ ਅਸੀਂ ਖਾਈਏ ਪਕੌੜੇ। ਹੁਣ ਮੈਂ ਜਿਹਨੂੰ ਦੇਖੋ ਸਾਰਾ ਕੁਝ ਪਾ ਦਿੱਤਾ, ਜਿਹੜੇ ਅਸੀਂ ਮਸਾਲੇ, ਸੁੱਕੇ ਮਸਾਲੇ ਪਾਉਣ ਤੋਂ ਬਾਅਦ ਇਹਨੂੰ ਫਿਰ ਮੈਂ ਦੇਖੋ ਕਿਵੇਂ ਮਿਕਸ ਕਰ ਰਹੀ ਹਾਂ। ਤੁਸੀਂ ਦੇਖ ਰਹੇ ਹੋਗੇ ਘੋਲ ਕਿੰਨਾ ਮਜ਼ੇਦਾਰ ਬਣਿਆ ਹੋਇਆ ਵਾ। ਮਜ਼ੇਦਾਰ ਕਹਿਣ ਦਾ ਮਤਲਬ ਮੀਨਸ ਪਰਫੈਕਟ ਘੋਲ ਬਣਿਆ ਸਾਡਾ। ਔਰ ਇੰਪੋਰਟੈਂਟ ਇਨਗਰੀਡੀਐਂਟ ਜਿਹੜਾ ਅਸੀਂ ਹੁਣ ਪਾਇਆ, ਇਹਨੂੰ ਹੀ ਕਹਿੰਦੇ ਆ ਕਿ ਅਸੀਂ ਨਾ ਕੀ ਕੀਤਾ ਸੀ, ਜੀਰੇ ਨੂੰ ਭੁੰਨ ਕੇ ਨਾ ਤੇ ਉਹਦਾ ਅਸੀਂ ਉਹਨੂੰ ਮਿਕਸ ਕਰ ਲਿਆ ਸੀ, ਮਿਕਸਚਰ ਬਣਾਇਆ, ਮਤਲਬ ਉਹਨੂੰ ਪਾਊਡਰ ਬਣਾ ਲਿਆ ਸੀ। ਤੇ ਥੋੜ੍ਹਾ ਜਿਹਾ ਅਸੀਂ ਪਾਇਆ ਹੁਣ ਬੇਕਿੰਗ ਸੋਡਾ ਜਾਂ ਪਾਊਡਰ, ਜੋ ਵੀ ਸਾਡੇ ਕੋਲ ਹੈਗਾ, ਥੋੜ੍ਹੀ ਜਿਹੀ ਮਾਤਰਾ 'ਚ। ਇਹਦੇ ਨਾਲ ਤੁਹਾਡੇ ਮਤਲਬ ਥੋੜ੍ਹੇ ਜਿਹੇ ਫੁੱਲਵੇ ਦੀ ਫੁਲਾਵਟ ਵਿੱਚ ਤੁਹਾਡੇ ਪਕੌੜੇ ਬਣ ਕੇ ਰੈਡੀ ਹੋ ਜਾਣਗੇ। ਹੁਣ ਦੇਖੋ, ਜਿਹੜੇ ਅਸੀਂ ਦੋਨੋਂ ਚੀਜ਼ਾਂ ਮਸਾਲੇ ਪਾਏ ਸੀ, ਉਸ ਤੋਂ ਬਾਅਦ ਵੀ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਿਆ ਕਿ ਐਨ ਅੱਛੀ ਤਰ੍ਹਾਂ ਘੁਲ ਜਾਏ। ਲੋ ਜੀ, ਮਿਕਸਰ ਤਾਂ ਰੈਡੀ ਹੋ ਗਿਆ ਤੇ ਸਾਡਾ ਆਇਲ ਵੀ ਆਲਰੇਡੀ ਰੈਡੀ ਹੈ ਕਿ ਹੁਣ ਉਹ ਕਹਿ ਰਿਹਾ ਕਿ ਵੀ ਬਸ ਮੈਨੂੰ ਹੁਣ ਯੂਜ਼ ਕਰੋ। ਤੇ ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਜਿਹੜਾ ਇੱਕ ਮੇਨ ਹੋਰ ਤੁਹਾਨੂੰ ਸਟੈਪ ਦੱਸ ਰਹੀ ਹਾਂ, ਜਿਹੜਾ ਕਿ ਤੁਸੀਂ ਆਪਣੇ ਧਿਆਨ 'ਚ ਜ਼ਰੂਰ ਰੱਖਣਾ ਪਕੌੜੇ ਬਣਾਉਂਦੇ ਟਾਈਮ। ਲੋ ਜੀ, ਇੰਪੋਰਟੈਂਟ ਸਟੈਪ। ਹੁਣ ਦੇਖੋ, ਜਿਹੜੇ ਅਸੀਂ ਪਨੀਰ ਦੇ ਟੁਕੜਿਆਂ ਨੂੰ ਅਸੀਂ ਨਮਕ 'ਚ ਰੱਖਿਆ ਸੀ 5-6 ਮਿੰਟ ਵਾਸਤੇ, ਉਸ ਤੋਂ ਬਾਅਦ ਅਸੀਂ ਇਸ ਮਿਕਸਰ, ਜਿਹੜਾ ਕਿ ਸਾਡਾ ਪਾਲਕ ਦਾ ਮਿਕਸਰ ਤਿਆਰ ਕੀਤਾ ਹੈ, ਉਹਦੇ 'ਚ ਹੁਣ ਦੇਖੋ ਮੈਂ ਪਾ ਰਹੀ ਹਾਂ ਵਨ ਬਾਏ ਵਨ। ਪਾਣੇ ਸਾਰੇ ਇਕੱਠੇ ਹੀ ਹੈ, ਬਟ ਵਨ ਬਾਏ ਵਨ ਪਾਣੇ ਇਕੱਠੇ। ਤੁਸੀਂ ਇਹਨੂੰ ਬਰਤਨ ਨੂੰ ਇਕੱਠਾ ਨਹੀਂ ਤੁਸੀਂ ਇਹਨੂੰ ਉਹਦੇ 'ਚ ਪਾਣਾ, ਤੁਸੀਂ ਇੱਕ ਇੱਕ ਕਰਕੇ ਪੀਸ ਨੂੰ ਉਹਦੇ ਵਿੱਚ ਬਰਤਨ ਵਿੱਚ ਲਗਾਈ ਜਾਣਾ। ਜਿਵੇਂ ਹੁਣ ਤੁਸੀਂ ਦੇਖ ਰਹੇ ਹੋਗੇ ਮੈਂ ਜਿਵੇਂ ਲਗਾ ਰਹੀ ਹਾਂ, ਕਿਉਂਕਿ ਦੇਖੋ, ਦੂਸਰਾ ਦੱਸਣਾ ਸੀ ਤੁਹਾਨੂੰ ਮੈਂ, ਜਿਹੜੇ ਸਾਡੇ ਪਕੌੜੇ ਤਿਆਰ ਹੋਣਗੇ ਬੜੇ ਹੈਲਦੀ ਤੇ ਹੋਣਗੇ। ਕਿਉਂ ਹੋਣਗੇ? ਕਿਉਂਕਿ ਤੁਹਾਨੂੰ ਦੱਸਿਆ ਕਿ ਇਹ 'ਚ rich protein, rich sorry iron ਹੈ, ਇਹਦੇ 'ਚ ਵਿਟਾਮਿਨ ਏ ਹੈ, ਕੇ ਹੈ, ਫਾਈਬਰਸ ਡਾਈਟ ਬਹੁਤ ਹੁੰਦੀ ਹੈ, ਜਿਹੜੀ ਕਿ ਸਾਡੀ ਕੋਂਸਟੀਪੇਸ਼ਨ ਨੂੰ ਪ੍ਰੀਵੈਂਟ ਕਰਦੀ ਹੈ। ਹੁਣ ਦੇਖੋ, ਜਿਵੇਂ ਤੁਸੀਂ ਦੇਖਿਆ ਕਿ ਵੀ ਮੈਂ ਪਨੀਰ ਮਿਕਸ ਕਰਕੇ ਪਨੀਰ ਨੂੰ ਸਾਰੇ ਉੱਤੇ ਕੋਟਿੰਗ ਕਰਤੀ ਹੈ। ਮਤਲਬ ਹੁਣ ਕੁਝ ਟਾਈਮ ਲਈ ਅਸੀਂ ਪਨੀਰ ਨੂੰ ਇਸੇ ਘੋਲ ਵਿੱਚ ਪਿਆ ਰਹਿਣ ਦਾਂਗੇ ਇਹਨੂੰ ਫਰਾਈ ਕਰਨ ਤੋਂ ਪਹਿਲਾਂ, ਕਿਉਂਕਿ ਸਾਰਾ ਮਿਕਸ ਹੋ ਜਾਏਗਾ ਇਹਦੇ 'ਚ, ਅਬਜ਼ੋਰਬ ਕਰ। ਤੁਸੀਂ ਹੁਣ ਦੇਖਿਆ, ਦੇਖੋ ਮੈਂ ਅੱਛੀ ਤਰ੍ਹਾਂ ਇਹਨੂੰ ਹੁਣ ਮਿਕਸ ਕਰ ਰਹੀ ਹਾਂ, ਮਿਲਾ ਰਹੀ ਹਾਂ, ਕਿਉਂਕਿ ਵੀ ਮੈਨੂੰ ਪਤਾ ਚੱਲ ਜਾਏ ਕਿ ਵੀ ਸਾਰੇ ਪਨੀਰ ਨੂੰ ਅੱਛੀ ਤਰ੍ਹਾਂ ਕੋਟਿੰਗ ਹੋ ਗਈ ਹੈ ਪਾਲਕ ਦੀ, ਕਿਉਂਕਿ ਉਹ ਇਹਨੇ ਅਬਜ਼ੋਰਬ ਕਰ ਲਈ, ਕਿਉਂਕਿ ਪਾਲਕ ਦਾ ਜਿਹੜੀ ਅਬਜ਼ੋਰਪਸ਼ਨ ਵੀ ਬਹੁਤ ਇੰਪੋਰਟੈਂਟ ਹੈ। ਉਹ ਤੁਹਾਨੂੰ ਦੇਖੋ ਦੱਸ ਰਹੀ ਸੀ ਮੈਂ ਕਿ ਜਿਹੜੀ ਪਾਲਕ ਹੈ, ਇਹ ਸਾਡਾ ਇਮਿਊਨ ਸਿਸਟਮ ਵੀ ਸਟਰੋਂਗ ਕਰਦੀ ਹੈ ਔਰ ਐਂਟੀਆਕਸੀਡੈਂਟ ਵੀ ਹੁੰਦੀ ਹੈ, ਜਿਹੜੇ ਕਿ ਸਾਡੇ ਬਿਮਾਰੀਆਂ, ਗੰਦੇ ਮੰਦੇ ਸਾਡੇ ਕੀਟਾਣੂ ਹੁੰਦੇ, ਉਹਨਾਂ ਨੂੰ ਬਾਹਰ ਕੱਢਦੀ ਹੈ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੀ ਹੈ, ਈਵਨ ਕਿ ਸ਼ੂਗਰ ਵਾਲੇ ਸਾਡੀ ਸ਼ੂਗਰ ਨੂੰ ਵੀ ਕੰਟਰੋਲ ਕਰਦੀ ਹੈ। ਹੁਣ ਦੇਖੋ ਜੀ, ਜਿਹੜਾ ਸਾਡਾ ਆਇਲ ਸੀ, ਮਸਟਰਡ ਆਇਲ ਤਿਆਰ ਹੋ ਗਿਆ ਤੇ ਇੱਧਰ ਸਾਡੇ ਜਿਹੜਾ ਪਾਲਕ ਪਨੀਰ ਦਾ ਘੋਲ ਵੀ ਤਿਆਰ ਹੈ। ਹੁਣ ਦੇਖੋ, ਐਨ ਵਧੀਆ ਫਸਟ ਕਲਾਸ ਲੱਗ ਰਿਹਾ। ਦੇਖੋ, ਕੋਈ ਇਹੋ ਜਿਹਾ ਨਹੀਂ ਹੈ ਕਿ ਵੀ ਜ਼ਿਆਦਾ ਐਕਸਟਰਾ ਹੈ, ਪੂਰਾ ਐਨ ਮਤਲਬ ਪੂਰਾ ਅਬਜ਼ੋਰਬ ਕੀਤਾ ਹੈ। ਨਹੀਂ ਤੇ ਕਈ ਵਾਰੀ ਕੀ ਹੁੰਦਾ ਕਿ ਸਾਰਾ ਬੇਸਨ ਸਾਡੇ ਤੇਲ 'ਚ ਸਮਾ ਜਾਂਦਾ ਹੈ। ਲੋ ਜੀ, ਸਾਡੇ ਦੇਖੋ ਹੈਲਦੀ ਪਾਲਕ ਪਨੀਰ ਦੇ ਸਨੈਕਸ ਤੁਸੀਂ ਦੇਖ ਰਹੇ ਹੋਗੇ, ਦੇਖਣ 'ਚ ਹੀ ਇੰਨੇ ਪਿਆਰੇ ਲੱਗ ਰਹੇ ਨੇ ਕਿ ਦਿਲ ਦੀ ਸਾਡੀ ਜਿਹੜੀ ਰੂਹ ਖੁਸ਼ ਹੋ ਜਾਂਦੀ ਹੈ, ਕਿਉਂਕਿ ਹਰੀ ਚੀਜ਼ ਤੇ ਵੈਸੇ ਵੀ ਬੜੀ ਅਟਰੈਕਟਿਵ ਹੁੰਦੀ ਹੈ।
ਅੱਛਾ, ਦੇਖੋ ਜੀ, ਪਕੌੜੇ ਜਦੋਂ ਤੁਸੀਂ ਫਰਾਈ ਕਰਨੇ ਨੇ, ਉਹਦੇ 'ਚ ਖਾਸ ਖਿਆਲ ਰੱਖਣਾ ਹੈ ਕਿ ਦੇਖੋ, ਤੁਸੀਂ ਦੇਖ ਰਹੇ ਹੋਗੇ ਕਲਰ ਜਦੋਂ ਵੀ ਚੇਂਜ ਹੋ ਜਾਏਗਾ, ਥੋੜ੍ਹਾ ਜਿਹਾ ਕਲਰ ਗਰੀਨ ਤੋਂ ਥੋੜ੍ਹਾ ਜਿਹਾ ਡਾਰਕ ਹੋ ਜਾਏਗਾ, ਤੁਸੀਂ ਇਹਦਾ ਮਤਲਬ ਕਿ ਪੱਕ ਗਏ ਨੇ। ਤੇ ਇਹਨਾਂ ਨੂੰ ਤੁਸੀਂ ਥੋੜ੍ਹਾ ਮਤਲਬ ਆਇਲ ਨੂੰ ਨਿਚੋੜ ਕੇ ਇਹਨੂੰ ਤੁਸੀਂ ਟਰੇ 'ਚ ਕੱਢ ਲਓ, ਜਿਵੇਂ ਮੈਂ ਕੱਢਿਆ, ਕਿਉਂਕਿ ਥੋੜ੍ਹਾ ਜ਼ਿਆਦਾ ਭੁੰਨੋਗੇ ਤੇ ਕਾਲੇ ਹੋ ਜਾਣਗੇ ਤੇ ਇਹਦੀ ਜਿਹੜੀ ਨਿਊਟ੍ਰੀਸ਼ੀਅਸ ਵੈਲਿਊ ਵੀ ਖਤਮ ਹੋ ਜਾਏਗੀ। ਅਸੀਂ ਇਹਨੂੰ ਨਿਊਟ੍ਰੀਸ਼ੀਅਸ ਰੱਖਣਾ ਹੈ, ਹੈਲਦੀ ਰੱਖਣਾ ਹੈ। ਉਹ ਦੇਖੋ, ਫਿਰ ਅਸੀਂ ਕੀ ਕੀਤਾ, ਈਵਨਿੰਗ ਵਿੱਚ ਸਾਡੀ ਚਾਏ ਬਣੀ ਸੀ, ਚਾਏ ਨਾਲ ਬਣਾ ਕੇ ਅਸੀਂ ਇਹਨੂੰ ਸੌਸ ਨਾਲ ਪਾ ਕੇ, ਟਮਾਟੋ ਸੌਸ ਨਾਲ ਪਾ ਕੇ ਅਸੀਂ ਖਾ ਰਹੇ ਹਾਂ। ਔਰ ਤੁਸੀਂ ਦੇਖੋ, ਇਹਨੂੰ ਤੋੜ ਕੇ ਇਹਦੇ ਵਿੱਚ ਕਿੰਨਾ ਵਧੀਆ ਪਨੀਰ ਤੇ ਉਹਦਾ ਪਾਲਕ ਦਾ ਸਟੱਫ ਸਾਨੂੰ ਨਜ਼ਰ ਆ ਰਿਹਾ। ਔਰ ਖਾਣ ਵਾਲਿਆਂ ਨੇ ਵੀ ਸਾਨੂੰ ਦਿਖਾਤਾ ਕਿ ਵੀ ਵੈਰੀ ਵੈਰੀ ਟੇਸਟੀ। ਉਹ ਲੋ ਜੀ, ਸਾਡੇ ਜਿਹੜੇ ਪਾਲਕ ਪਨੀਰ ਦੇ ਪਕੌੜੇ ਆ, ਘਰਦਿਆਂ ਨੇ ਬਹੁਤ ਲਾਈਕ ਕੀਤੇ ਆ, ਬੱਚਿਆਂ ਨੇ, ਬਜ਼ੁਰਗਾਂ ਨੇ ਬੜੇ ਹੀ ਸ਼ੌਂਕ ਨਾਲ ਖਾਧੇ ਆ। ਸ਼ਾਮ ਦੇ ਵੇਲੇ ਚਾਏ ਸਾਡੀ ਬਣੀ ਹੋਈ ਸੀ ਤੇ ਨਾਲ ਪਕੌੜੇ ਤੇ ਟਮਾਟੋ ਸੌਸ ਸੀ। ਤੇ ਇਸ ਕਰਕੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਇਹ ਰੈਸਪੀ ਟਰਾਈ ਕਰੋ ਤੇ ਟਰਾਈ ਕਰਕੇ ਤੁਸੀਂ ਮੈਨੂੰ ਦੱਸਣਾ ਕਮੈਂਟ ਕਰਕੇ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਔਰ ਇਹ ਬੜੀ ਹੀ ਹੈਲਦੀ ਨਿਊਟ੍ਰੀਸ਼ੀਅਸ ਰੈਸਪੀ ਹੈ। ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਟਰਾਈ ਕਰਕੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਬੈਲ ਆਈਕਨ ਨੂੰ ਦਬਾਉਣਾ ਵੀ ਤੇ ਮੈਨੂੰ ਦੱਸਣਾ ਕਿ ਤੁਹਾਨੂੰ, ਕਿਉਂਕਿ ਮੈਂ ਚਾਹੁੰਦੀ ਕਿ ਕਮੈਂਟ ਕਰਕੇ ਜੇ ਤੁਸੀਂ ਦੱਸੋਗੇ ਕਿ ਮੈਨੂੰ ਕੀ ਹੋਰ ਇਹ 'ਚ ਕੋਈ ਸਟੈਪ ਕੋਈ ਮੈਂ ਮਿਸ ਤਾਂ ਨਹੀਂ ਕੀਤਾ। ਪਰ ਇਹ ਬਹੁਤ ਹੀ ਅੱਛੇ ਅਤੇ ਸ਼ਾਨਦਾਰ ਪਕੌੜੇ ਬਣੇ ਨੇ। ਇਸ ਕਰਕੇ ਬੱਚਿਆਂ ਨੂੰ ਖਵਾਓ, ਜਿਹੜੇ ਤੁਸੀਂ ਬਾਹਰੋਂ ਜਿਹੜੇ ਇੰਨੇ ਮਤਲਬ ਅਨਹੈਲਦੀ ਖਾਣਾ ਖਾਂਦੇ ਨੇ, ਜਾਂ ਤੁਸੀਂ ਘਰ ਬਣਾਓਗੇ ਤੁਹਾਨੂੰ ਸੈਟਿਸਫੈਕਸ਼ਨ ਵੀ ਹੁੰਦੀ ਹੈ। ਤੇ ਇਸ ਕਰਕੇ ਹੈਲਦੀ ਪੌਸ਼ਟਿਕ ਤੁਸੀਂ ਰੈਸਪੀ ਬਣਾਓ। ਲੋ ਜੀ, ਦੇਖੋ, ਸਾਡੇ ਪਾਲਕ ਪਨੀਰ ਦੇ ਪਕੌੜੇ ਰੈਡੀ ਹੋ ਕੇ ਖਾਧੇ ਗਏ ਨੇ ਸਾਰੇ। ਤੇ ਤੁਹਾਨੂੰ ਮੈਂ ਲਾਸਟ ਐਂਡ 'ਚ ਪਹੁੰਚੀ ਹਾਂ ਮੈਂ ਤੁਹਾਡੇ ਕੋਲ, ਔਰ ਤੁਹਾਨੂੰ ਬਸ ਇਹੀ ਰਿਕੁਐਸਟ ਕਰਦੀ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਪਲੀਜ਼ ਨਹੀਂ ਕੀਤਾ, ਤੇ ਮੇਰੇ ਆਵਰਸ ਵਧਾਓ, ਪੂਰੀ ਵੀਡੀਓ ਚੈੱਕ ਕਰੋ, ਪੂਰੀ ਵੀਡੀਓ ਦੇਖਿਆ ਕਰੋ ਤੇ ਹੈਲਦੀ ਪੌਸ਼ਟਿਕ ਪਾਲਕ ਪਨੀਰ ਦੇ ਪਕੌੜਿਆਂ ਦਾ ਆਨੰਦ ਲਓ। ਔਰ ਵੀਡੀਓ ਪਲੀਜ਼ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਤੇ ਇੰਜੋਏ ਲੈਣਾ। ਔਰ ਮੇਨ ਜਿਹੜੀ ਚੀਜ਼, ਹਾਂ, ਤੁਹਾਨੂੰ ਦੱਸਣੀ ਸੀ, ਚਾਟ ਮਸਾਲਾ। ਅਸੀਂ ਚਾਟ ਮਸਾਲਾ ਵਿੱਚ ਨਹੀਂ ਪਾਇਆ, ਸਰਵ ਕਰਨ ਵੇਲੇ ਪਾਇਆ, ਔਰ ਇਹਦੇ ਨਾਲ ਜਿਹੜਾ ਉਹਦਾ ਦੁੱਗਣਾ ਟੇਸਟ ਹੋ ਗਿਆ ਨਾ, ਬਸ ਸਭ ਨੇ ਚਟਕਾਰੇ ਖਾ ਕੇ ਖਾਧਾ। Thank you so much ਜੀ।